ਇਹ 100% ਪਿਓਰ ਵੈਜ ਹੈ ਤੇ ਇਹ ਸਾਡਾ ਚੀਜ਼ ਕੇਕ ਹੈ। ਤੇ ਇਹਦੇ ਵਿੱਚ ਦੋ ਫਲੇਵਰ ਨੇ, ਇੱਕ ਬਿਸਕੌਫ ਤੇ ਇੱਕ ਬਲੂਬੇਰੀ, ਤੇ ਇਹ ਰੈੱਡ ਵੈਲਵੇਟ ਹੈ, ਇਹ ਰੇਨਬੋ ਹੈ, ਇਹ ਦੋ ਪੇਸਟਰੀਜ਼ ਨੇ ਤੇ ਇਹ ਸਾਡੇ ਚੀਜ਼ ਕੇਕਸ ਨੇ, ਇਹ ਬਰਾਊਨੀ ਹੈ ਤੇ ਇਹ ਮਫਿਨਸ ਨੇ।
ਇਹਨਾਂ ਸਾਰੇ ਸਮਾਨ 'ਚ ਤੁਸੀਂ ਐਗ ਦਾ ਵੀ ਯੂਜ਼ ਨਹੀਂ ਕਰਦੇ?
ਨਹੀਂ।
ਮਤਲਬ ਕੋਈ ਵੈਸ਼ਨੋ ਹੋਵੇ, 100% ਪਿਓਰ ਵੈਜੀਟੇਰੀਅਨ ਹੋਵੇ, ਉਹ ਖਾ ਸਕਦਾ ਇਹਨਾਂ ਨੂੰ?
ਹਾਂਜੀ, ਬਿਲਕੁਲ, ਉਹ ਖਾ ਸਕਦੇ ਨੇ ਸਰ।
ਅੱਛਾ, ਕਦੋਂ ਤੁਸੀਂ ਸਵੇਰੇ ਕਿੰਨੇ ਵਜੇ ਆਉਂਦੇ ਹੋ ਸਟਾਲ ਲਾਉਣ ਵਾਸਤੇ?
ਸਵੇਰੇ 10 ਵਜੇ ਤੋਂ 5 ਵਜੇ ਤੱਕ ਇੱਥੇ ਹੁੰਦੇ ਹਾਂ।
ਸ਼ਾਮ ਨੂੰ 5 ਵਜੇ ਤੱਕ?
ਹਾਂਜੀ।
ਤੁਸੀਂ ਸਟੱਡੀ ਵੀ ਕਰਦੇ ਹੋ?
ਹਾਂਜੀ।
ਕੀ ਸਟੱਡੀ ਕਰਦੇ ਹੋ?
ਮੈਂ BSc ਕਰ ਰਹੀ ਹਾਂ ਗਵਰਨਮੈਂਟ ਗਰਲਸ ਕਾਲਜ ਤੋਂ, ਜੋ ਭਾਰਤ ਨਗਰ ਚੌਕ 'ਤੇ ਹੈ, ਤੇ ਮੇਰਾ ਅੱਗੇ ਕੰਟੀਨਿਊ ਪੜ੍ਹਾਈ ਕਰਨੀ ਹੈ ਤੇ ਹੁਣ ਮੈਂ ਹੈਲਪ ਕਰਨ ਲਈ ਆਪਣੇ ਚਾਚੂ ਦੇ ਉੱਤੇ ਉਹ ਇਸ ਲਈ ਇੱਥੇ ਹਾਂ।
ਤੁਹਾਨੂੰ ਔਖਾ ਨਹੀਂ ਲੱਗਦਾ ਵੀ ਜਿਵੇਂ ਤੁਸੀਂ ਸਟਾਲ ਦਾ ਤੁਹਾਡਾ ਬਹੁਤ ਸੋਹਣਾ ਲੱਗ ਰਿਹਾ ਦੇਖਣ ਦੇ ਵਿੱਚ ਵੀ, ਚੀਜ਼ਾਂ ਵੀ ਤੁਹਾਡੀ ਬਹੁਤ ਸੋਹਣੀਆਂ ਨੇ, ਮਨ ਦੇ ਵਿੱਚ ਕਿਵੇਂ ਆਇਆ ਵੀ ਇਸ ਤਰੀਕੇ ਦੇ ਨਾਲ ਵੀ ਕੰਮ ਕੀਤਾ ਜਾ ਸਕਦਾ?
ਵੈਸੇ ਆਈਡੀਆ ਤਾਂ ਮੇਰੇ ਚਾਚੂ ਦਾ ਸੀ, ਬਟ ਮੈਨੂੰ ਵੀ ਇਹ ਆਈਡੀਆ ਬਹੁਤ ਵਧੀਆ ਲੱਗਿਆ ਉਹਨਾਂ ਦਾ ਕਿ ਨਿਊ ਸੈਟਅਪ ਸ਼ੁਰੂ ਕਰਨਾ ਕਿਤੇ, ਫਿਰ ਅਣਜਾਣ ਜਗ੍ਹਾ 'ਤੇ ਇਕੱਲੇ ਬਹਿਣਾ। ਪਹਿਲਾਂ ਤਾਂ ਕੁਛ ਦਿਨ ਔਕਵਰਡ ਫੀਲ ਹੁੰਦਾ ਹੀ ਹੈ, ਉਸ ਤੋਂ ਬਾਅਦ ਫਿਰ ਨੋਰਮਲ ਹੋ ਗਿਆ, ਠੀਕ ਵੀ ਸੇਲ ਵੀ ਹੋ ਜਾਂਦੀ ਹੈ ਤੇ ਥੋੜ੍ਹਾ ਮੋਟਾ ਚਾਚੂ ਦਾ ਸਪੋਰਟ, ਪਾਪਾ ਦਾ ਸਪੋਰਟ, ਤਾਂ ਇੱਥੇ।
ਕਿੰਨਾ